ਰਾਣਾ ਸ਼ੋਕਮਰ ਪਟੋਆ ਹੈ ਮੇਰੀ ਵਾਈਫ ਐਮਸੀ ਹੈ ਵਾਟ ਨੰਬਰ 9 ਤੋਂ ਔਰ ਮੈਂ ਅੱਜ ਫਾਟਕ ਬੰਦ ਹੋਣ ਦੇ ਕਾਰਨ ਮੈਂ ਕਿਹਾ ਚਲੋ ਬੱਸ ਸਟੈਂਡ ਨੂੰ ਮੈਂ ਇਧਰੋਂ ਨਿਕਲ ਜਾਣਾ ਤੇ ਮੇਰੀ ਗੱਡੀ ਖਰਾਬ ਹੋਈ ਉੱਥੇ ਮੈਂ ਗੱਡੀ ਠੀਕ ਕਰਾ ਕੇ ਤੇ ਮੈਂ ਹੁਣ ਆ ਗਿਆ ਮਗਰੋਂ ਮੇਰੇ ਮੋਟਰਸਾਈਕਲ ਦੇ ਦੋ ਮੁੰਡੇ ਆਏ ਆ ਉਹਨਾਂ ਨੇ ਮੇਰੇ ਧਫਾ ਮਾਰਿਆ ਤਾਂ ਉੱਤੇ ਤੇ ਮੈਂ ਡਿੱਗ ਚਲਿਆ ਸੀਗਾ ਤੇ ਚੈਨੀ ਮੇਰੀ ਤੋੜ ਕੇ ਲੈ ਗਏ ਹੋ ਕਾਹਦੇ ਤੇ ਹੀ ਤੁਸੀਂ ਮੈਂ ਐਕਟਵਾਦੇ ਜੀ ਇਹ ਉਹ ਮੋਟਰਸਾਈਕਲ ਤੇ ਨੰਬਰ ਮੈਂ ਡੇਗੀ ਪੈਂਗ ਮੈਂ ਆਪਣਾ ਬੜੀ ਮੁੱਖ ਬਚਾਇਆ ਸੀ ਯਾਨੀ ਕਿੰਨੇ ਦਾ ਚੋਲੇ ਦੀ ਪੰਜ ਸਾਢੇ 2.5 ਟੋਲੇ ਦੀ ਜਾਨੀ ਸਾਢੇ ਭਾ ਕਿੰਨੀ ਕੀਮਤ ਹੋਏਗੀ ਉਹਦੀ ਉਹਦੀ ਤਕਰੀਬਨ 5 5 ਲੱਖ ਤੋਂ ਉੱਪਰ ਹੀ ਤੇ ਪੁਲਿਸ ਨੂੰ ਮੋਕੇ ਤੇ ਮੈਂ ਉਸੇ ਵੇਲੇ বাস ਸਟੈਂਡ ਤੋਂ ਮਗਰ ਪੈ ਕੇ ਪਹਿਲਾਂ ਮੈਂ ਆਪਣੇ ਦੋਸਤਾਂ ਨੂੰ ਕਾਰ ਬਜ਼ਾਰ ਵਾਲਿਆਂ ਨੂੰ ਦੱਸਿਆ ਉੱਥੋਂ ਫਿਰ ਮੈਂ ਇੱਕ ਵਿਨੋਦ ਹੈ ਥਾਣੇਦਾਰ ਉਹਨੂੰ ਫੋਨ ਕੀਤਾ ਫਿਰ ਮੈਂ ਸਿਟੀ ਚੱਲ ਗਿਆ ਉੱਥੇ ਜਾ ਕੇ ਉਹਨਾਂ ਦੇ ਨਾਲ ਬੰਦੇ ਆਏ ਆ ਇਸ ਤਰ੍ਹਾਂ ਕੈਮਰੇ ਚੱਕੀਤੇ ਉਹਨਾਂ ਦੇ ਵਿੱਚ ਮੇਰੇ ਮਗਰ ਲੱਗੇ ਦੋ ਮੁੰਡੇ ਉਹ ਵਿੱਚ ਕੈਮਰੇ ਚ ਆਏ ਆ ਹਾਂਜੀ ਉਹ ਬੰਨੇ ਦੇ ਹੀ ਖੁੱਲੇ ਨਹੀਂ ਇੱਕ ਨੇ ਟੋਪੀ ਜਿਹੜਾ ਜਿੰਨੇ ਪਿੱਛੋਂ ਮਾਰੀ ਉਹ ਟੋਪੀ ਪਾਈ ਦੀ ਪਿੱਛੇ ਇੱਕ ਗੋਰਾ ਜਿਹਾ ਮੁੰਡਾ ਹੀ ਮੋਟਰਸਾਈਕਲ ਚ ਚਲਾਣ ਦੇ ਜਿਹੜਾ ਤੁਸੀਂ ਕਾਉਂਸਲਰ ਦਾ ਸਾਰਾ ਕੰਮ ਕਰਦੇ ਹੋ ਮਤਲਬ ਵਾਈਪ ਦਾ ਡਿਪਾਉਂਸਲਰ ਹੈ ਕੰਮ ਤੁਸੀਂ ਹੀ ਕਰਦੇ ਹੋ ਸਾਰਾ ਹਾਂਜੀ ਹਾਂਜੀ ਕਦੀ ਸ਼ਹਿਰ ਚ ਦੇਖਿਆ ਨਹੀਂ ਆ ਮੁੰਡਾ ਤੁਸੀਂ ਤਾਂ ਘੁੰਮਦੇ ਰਹਿੰਦੇ ਹੋ ਨਹੀਂ ਮੈਨੇ ਕਦੀ ਇਹ ਖਿਆਲ ਹੀ ਨਹੀਂ ਕੀਤਾ ਸੀ ਇਹ ਜਦੋਂ ਦੀ ਸਰਕਾਰ ਆ ਬਣੀ ਦੀ ਹੈ ਘਟਿਆ ਸਰਕਾਰ ਇਹਦੇ ਬੇੜਾ ਹੀ ਘਰ ਘੱਟ ਛੜੇ ਆਣ ਨੇ ਗਰੀਬ ਹੋਗੇ ਉਸ ਚੈਨਿਕ ਹੋਗੇ ਕਿਦਾਂ ਨੂੰਗੇ ਆ ਬਸਟਰਾਂ ਨਾਲ ਨੂੰ ਬਾਈਪਾਸ ਤੋਂ ਤੇ ਫਿਰ ਪੁਲਿਸ ਨੇ ਕੈਮਰੇ ਘੁੰਮਣੇ ਨਹੀਂ ਚੱਕੀ ਤੇ ਲੱਗੀ ਸ਼ਾਬੀ ਨਹੀਂ ਹੁਣ ਕਰਕੇ ਗਏ ਆ ਆਇਆ ਬੱਚਾ ਆਇਆ ਉਹਦੇ ਵਿੱਚ ਫੋਟੋ ਆਈਆਂ ਉਹਨਾਂ ਦੀਆਂ ਫੋਟੋ ਆਈਆਂ ਹਾਂਜੀ ਕੀ ਮੰਗਤ ਹੈ ਚੈਨੀ ਖੋਲ ਦੇ ਫੋਨ ਦੇ ਮੰਗ ਫੋਟੋ ਨਹੀਂ ਮੇਰੇ ਮਗਰ ਲੱਗੇ ਦੇ ਪਿੱਛੇ ਲੱਗੇ ਹਾਂਜੀ ਕੀ ਹੁਣ ਪੁਲਿਸ ਨੂੰ ਕੀ ਕੰਪਲੇਟ ਦੇ ਦੇਖੋ ਮੈਂ ਕਹਿੰਦਾ ਮੇਰੇ ਨਾਲ ਜੋ ਹੋ ਗਿਆ ਪਰ ਲੋਕਾਂ ਦਾ ਰਾਡੀ ਹੋਣਾ ਚਾਹੀਦਾ ਹੈ ਕੀ ਮੰਨ ਕੇ ਗੱਲੋ ਮੰਗ ਕਰਨੇ ਵੀ ਮੈਨੂੰ ਸਾਫ਼ ਦਿੱਤਾ ਜਾਏ। ਤੋਰੇ ਅੱਗੇ ਤੋਂ ਕਿਸੇ ਨਾਲ ਨਾ ਹੋਏ। ਦਿਨ ਦਿਹਾੜੇ ਇਦਾਂ ਮਾਰਦਾ। ਇਹ ਦਿਨ ਦਿਹਾੜੇ ਜੇ ਇਹ ਕੰਮ ਹੋ ਲੱਪਿਆ ਤਾਂ ਸਮਝ ਲਓ ਕਿ ਗਰਦਾਸਪੁਰ ਦਾ ਬੇੜਾ ਗਰਕ ਹੋਣਾ ਹੀ ਹੋਣਾ ਹੁਣ। ਜਿੱਨਾਂ ਚ ਸਰਕਾਰ ਰਹਿ ਗਈ ਬੇੜਾ ਗਰਕ ਕਿਹਦੇ ਗੋਲੀਆਂ ਚੱਲਣ ਡੀਆਂ। ਕਿਹਦੇ ਚੈਨੀਆਂ ਕਿਹਦੇ ਜਨਾਨੀਆਂ ਨਹੀਂ ਗੀਆਂ ਸੁਰੱਖਿਤ।